ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਹੈ ਪੱਖਰ ਵੱਡ, ਠੀਕ ਹੈ ਜੀ। ਬਾਈ ਕੋਲ ਗੱਭਣ ਤੋਕੜ ਗਾਂ ਵਿਕਾਊ ਆ ਜੀ, ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਗੁਰਦਿੱਤ ਸਿੰਘ।
ਪਿੰਡ ਜੀ?
ਪੱਖਰਵੱਡ।
ਜ਼ਿਲ੍ਹਾ?
ਮੋਗਾ।
ਠੀਕ ਹੈ ਜੀ। ਹਾਂਜੀ, ਆਹ ਮੱਝ ਦੀ ਆ ਗਾਂ ਦੀ ਡਿਟੇਲ ਦੱਸੋ ਜੀ ਆਪਣੀ ਦੀ।
ਇਹ ਜੀ ਵਿਕਾਊ ਆਪਣੀ ਗਾਂ।
ਠੀਕ ਹੈ ਜੀ। ਕਿੰਨਾ ਟਾਈਮ ਦੀ ਇਹ ਸੂਈ ਪਈ ਜੀ ਇਹ?
ਇਹ ਤੇ ਚਾਰ ਕੁ ਮਹੀਨੇ ਦੀ ਗੱਭ ਹੈ।
ਅੱਛਾ, ਚਾਰ ਮਹੀਨੇ ਦੀ ਗੱਭਣ ਤੇ ਦੁ- ਦੁੱਧ ਦਿੰਦੀ ਹੈ ਜੀ?
ਹਾਂ। ਹਾਂ, ਦੁੱਧ ਦੇ ਦਸ ਗਿਆਰਾਂ ਕਿਲੋ।
ਠੀਕ ਹੈ ਜੀ, ਦੇਖ ਸਕਦੇ ਭਰਾ। ਠੀਕ ਹੈ ਜੀ। ਤੇ ਮਗਰ ਬੱਚਾ ਕਿਹੜਾ ਜੀ ਇਹਦਾ?
ਉਹ ਡੱਬਾ ਬੱਚਾ।
ਆ ਬੱਚਾ ਜੀ ਬਾਈ ਜੀ ਬੱਚਾ।
ਹਾਂਜੀ।
ਠੀਕ ਹੈ ਜੀ। ਤੇ ਤੋਰ ਕੇ ਦਿਖਾਓ ਜੀ ਇਹਨੂੰ। ਦੇਖ ਸਕਦੇ ਬਾਈ, ਦਸ ਬਾਰਾਂ ਲੀਟਰ ਦੇਈ ਜਾਂਦੀ ਬਾਈ ਹੁਣ?
ਹਾਂਜੀ।
ਤੇ ਰੇਟ ਭਰਾ ਕੀ ਇਹਦਾ?
ਪੱਚੀ ਹਜ਼ਾਰ ਮੁੱਲ ਆ।
ਠੀਕ ਹੈ ਜੀ ਬਾਈ, ਪੱਚੀ ਹਜ਼ਾਰ ਰੁਪਏ ਰੇਟ ਆ, ਦੇਖ ਸਕਦੇ ਹੋ। ਤੇ ਚਾਰ ਮਹੀਨੇ ਦੀ ਗੱਭਣ ਆ। ਤੋਰਾ ਤਾਰਾ, ਫੇਸ ਕੁਆਲਿਟੀ ਦੇਖ ਸਕਦੇ ਜੀ। ਠੀਕ ਹੈ ਜੀ। ਬਾਈ ਜੀ ਨਾਲ ਕਰਿਓ ਕੰਟੈਕਟ। ਲੇਵਾ ਲੂਵਾ ਦੇਖ ਸਕਦੇ ਹੋ। ਲੈ ਮੋੜ ਲੈ ਭਰਾ, ਮੋੜ ਲੈ। ਗੱਭਣ ਤੋਕੜ ਗਾਂ ਵਿਕਾਊ ਜੀ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਜੇ ਕਿਸੇ ਨੇ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। ਠੀਕ ਹੈ ਜੀ, ਅਗਲੀ ਨਵੀਂ ਵੀਡੀਓ 'ਚ ਮਿਲਦੇ ਹਾਂ ਜੀ। ਓਕੇ ਜੀ।